ਦੇਸ਼ ਭਰ ਦੇ ਵਿੱਚ ਅਠੱਤਰਵਾਂ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਉੱਥੇ ਕਿਸਾਨਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਦੇਸ਼ ਭਰ ਦੇ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਦੇ ਅਟਾਰੀ ਵਾਹਗਾ ਬਾਰਡਰ ਤੋਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਸੈਂਕੜੇ ਕਿਸਾਨ ਟਰੈਕਟਰ ਲੈ ਕੇ ਟਰੈਕਟਰ ਮਾਰਚ ਕੱਢ ਰਹੇ ਨੇ। ਦੱਸ ਦਈਏ ਕਿ ਟਰੈਕਟਰ ਮਾਰਚ ਅਟਾਰੀ ਬਾਰਡਰ ਤੋਂ ਸ਼ੁਰੂ ਹੁੰਦਿਆਂ ਅੰਮ੍ਰਿਤਸਰ ਦੇ ਗੋਲਡਨ ਗੇਟ ਵਿਖੇ ਜਾ ਕੇ ਸਮਾਪਤ ਹੋਵੇਗਾ ਤੇ ਉਹਨਾਂ ਕਿਹਾ ਕਿ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਵੀ ਸਾੜੀਆਂ ਜਾਣਗੀਆਂ। ਦਰਅਸਲ ਕਿਸਾਨਾਂ ਦਾ ਕਹਿਣਾ ਹੈ ਕਿ ਦੇਸ਼ ਜ਼ਰੂਰ ਆਜ਼ਾਦ ਹੋ ਗਿਆ, ਪਰ ਅਸੀਂ ਲੋਕ ਆਜ਼ਾਦ ਨਹੀਂ ਹਾਂ। ਅਸੀਂ ਅੱਜ ਵੀ ਸਰਕਾਰਾਂ ਦੇ ਗੁਲਾਮ ਹਾਂ ਤੇ ਅਸੀਂ ਉਸ ਦਿਨ ਆਜ਼ਾਦ ਹੋਵਾਂਗੇ, ਉਸੇ ਦਿਨ ਸਾਡਾ ਆਜ਼ਾਦੀ ਦਿਵਸ ਹੋਵੇਗਾ ਜਦ ਅਸੀਂ ਪੂਰਨ ਤੌਰ ਤੇ ਆਜ਼ਾਦ ਹੋਵਾਂਗੇ। ਉਹਨਾਂ ਕਿਹਾ ਕਿ ਪਹਿਲਾਂ ਕਿਸਾਨਾਂ ਵੱਲੋਂ ਦਿੱਲੀ ਬਾਰਡਰ ਤੇ ਸੰਘਰਸ਼ ਕੀਤਾ ਗਿਆ, ਉਸ ਤੋਂ ਬਾਅਦ ਖਨੌਰੀ ਤੇ ਸ਼ੰਭੂ ਬਾਰਡਰ ਤੇ ਉਹ ਸੰਘਰਸ਼ ਕਰ ਰਹੇ ਨੇ। ਉਹਨਾਂ ਕਿਹਾ ਕਿ ਸਾਡਾ ਸੰਘਰਸ਼ ਲਗਾਤਾਰ ਜਾਰੀ ਹੈ, ਪਰ ਸਰਕਾਰ ਵੱਲੋਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਮੰਗਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਧਰਨੇ ਵੀ ਜਾਰੀ ਰਹਿਣਗੇ ਤੇ ਸਰਕਾਰ ਖਿਲਾਫ ਪ੍ਰਦਰਸ਼ਨ ਵੀ ਕੀਤੇ ਜਾਣਗੇ।
ਦੇਖੋ ਦੇਖੋ ਜਿਹੜਾ ਸਾਡਾ ਅੱਜ ਦਾ ਦੇਸ਼ ਵਿਆਪੀ ਟਰੈਕਟਰ ਮਾਰਚ ਹੈਗਾ, ਇਹ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਐਨਪੀ ਵੱਲੋਂ ਸੀਗਾ। ਅੱਜ ਦੇਸ਼ ਲੈਵਲ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ? ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨਾ, ਨਰੇਗਾ ਦੋ ਸੌ ਦਿਨ ਉਹਦੀ ਚੰਗੀ ਦਿਹਾੜੀ, ਲਖੀਮਪੁਰ ਖੀਰੀ ਦਾ ਇਨਸਾਫ, ਕਿਸਾਨਾਂ ਤੋਂ ਸਾਰੇ ਕੇਸ ਵਾਪਸ ਲੈਣਾ, ਸ਼ਹੀਦਾਂ ਨੂੰ ਮੁਆਵਜ਼ਾ, ਡਬਲਯੂ ਟੀ ਓ ਤੋਂ ਭਾਰਤ ਬਾਹਰ ਆਵੇ ਤੇ ਫਸਲੀ ਬੀਮਾ ਯੋਜਨਾ, ਮੰਗਾਂ ਸੀਗੀਆਂ ਸਾਡੀਆਂ। ਦੂਸਰਾ, ਅੱਜ ਦਾ ਦਿਨ ਹੀ ਅਸੀਂ ਪੰਦਰਾਂ ਅਗਸਤ ਦਾ ਕਿਉਂ ਚੁਣਿਆ? ਕਿਉਂਕਿ ਉੱਨੀ ਸੌ ਸੰਤਾਲੀ ਵਿੱਚ ਅਸੀਂ ਅੰਗਰੇਜ਼ਾਂ ਨੂੰ ਲੜਾਈ ਲੜ ਕੇ ਇਸ ਮੁਲਕ ਚੋਂ ਕੱਢ ਦਿੱਤਾ। ਪ੍ਰਧਾਨ ਮੰਤਰੀ ਨੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਆ। ਵਧਾਈ ਕਿਤੇ ਹੋਰ ਸਾਰਥਕ ਹੋ ਜਾਣੀ ਸੀ, ਉਹ ਸਰਦ ਹੋਣੀ ਸੀ। ਆਜ਼ਾਦੀ ਦਾ ਭਾਵ ਇਹ ਅਰਥ ਹੁੰਦਾ ਵੀ ਤੁਸੀਂ ਆਪਣੀ ਸਮੱਸਿਆ ਦਾ ਹੱਲ ਕੱਢ ਕੇ ਉੱਥੋਂ ਨਿਕਲ ਆਉਂਦੇ ਹੋ। ਪਰ ਦੁੱਖ ਦੀ ਗੱਲ ਆ ਵੀ ਅੱਜ ਦੇਸ਼ ਦਾ ਨੌਜਵਾਨ ਬੇਰੁਜ਼ਗਾਰੀ ਨਾਲ ਜੂਝ ਰਿਹਾ ਹੈਗਾ, ਇਹਦੀ ਸਾਨੂੰ ਸਮੱਸਿਆ। ਅੱਜ ਮਜ਼ਦੂਰ ਨੂੰ ਕੰਮ ਨਹੀਂ ਹੈਗਾ, ਦੇਸ਼ ਮਹਿੰਗਾਈ ਨਾਲ, ਗਰੀਬ ਮਹਿੰਗਾਈ ਨਾਲ ਲੜ ਰਿਹਾ ਤੇ ਕਿਸਾਨ ਜੋ ਪੈਦਾ ਕਰਦਾ ਉਹਨੂੰ ਪੈਦਾਵਾਰ ਦਾ ਮੰਡੀ ਵਿੱਚ ਸਹੀ ਮੁੱਲ ਨਹੀਂ ਮਿਲਦਾ ਹੈਗਾ। ਪੈਂਤੀ ਰੁਪਈਏ ਤੋਂ ਅਸੀਂ ਘੱਟ ਕਮਾ ਰਹੇ ਹੈਗੇ ਹਾਂ। ਬਹੱਤਰ ਪਰਸੈਂਟ ਇਹਨਾਂ ਦੇ ਅੰਕੜਿਆਂ ਅਨੁਸਾਰ ਕਿਸਾਨ ਗਰੀਬੀ ਹੇਠਾਂ ਤੋਂ ਥੱਲੇ ਹੈਗਾ। ਜਿਹੜਾ ਤਬਕਾ ਜ਼ਿਆਦਾ ਪੀੜਤ ਹੈ, ਫਿਰ ਉਹ ਸੜਕਾਂ ਤੇ ਖਲੋਂਦਾ ਹੁੰਦਾ, ਸੜਕਾਂ ਤੇ ਲੜਦਾ ਹੁੰਦਾ। ਤੋ ਇਸ ਕਰਕੇ ਵੀ ਸਾਡੀ ਆਵਾਜ਼ ਦਾ ਸਨਮਾਨ ਹੋਵੇ, ਸ਼ਹੀਦਾਂ ਦੇ ਸੁਪਨਿਆਂ ਦਾ ਸਨਮਾਨ ਹੋਵੇ, ਇਸ ਕਰਕੇ ਟਰੈਕਟਰ ਮਾਰਚ ਕਰਕੇ ਅੱਜ ਦੇਸ਼ ਦੇ ਹਾਕਮਾਂ ਕੋਲੇ ਆਪਣੀ ਆਵਾਜ਼ ਪਹੁੰਚਾ ਰਹੇ ਹੈਗੇ। ਹਾਂ, ਦੇਖੋ, ਗਲੋਬਲ ਲੈਵਲ ਤੇ ਉਹ ਕਾਰਪੋਰੇਟ ਦਾ ਏਜੰਡਾ ਲਾਗੂ ਕਰਨਾ ਚਾਹੁੰਦੇ ਨੇ ਔਰ ਕਾਰਪੋਰੇਟ ਦੇ ਏਜੰਡੇ ਤੇ ਕੰਮ ਕਰ ਰਹੇ ਨੇ। ਜਿੱਦਾਂ ਹਿੰਡਨਬਰਗ ਦੀ ਰਿਪੋਰਟ ਹੁਣ ਉਹ ਕਿਵੇਂ ਨੱਪੀ ਗਈ ਆ, ਕਿਵੇਂ ਸੇਬੀ ਦੀ ਚੇਅਰਪਰਸਨ ਉਹਦੇ ਵਿੱਚ ਆ ਰਹੀ ਹੈਗੀ ਆ। ਤੋ ਇਹ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਹੀ ਨਹੀਂ ਉਹਨਾਂ ਕੋਲ ਹੈਗਾ, ਇਸ ਕਰਕੇ ਉਹ ਆਵਾਜ਼ ਦਾ ਸਨਮਾਨ ਨਹੀਂ ਕਰਦੇ। ਪਰ ਜੇ ਸਾਡੀ ਆਵਾਜ਼ ਦਾ ਸਨਮਾਨ ਨਾ ਕਰਨਗੇ ਤਾਂ ਹਰਿਆਣਾ ਤੇ ਮਹਾਰਾਸ਼ਟਰ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਜਵਾਬ ਦਊਗਾ। ਉਹਨੇ ਪਹਿਲੋਂ ਵੀ ਦਿੱਤਾ ਹੈਗਾ। ਸਾਡੀ ਆਵਾਜ਼ ਦਾ ਸਨਮਾਨ ਕਰਨਾ ਪਊਗਾ। ਜੇ ਪ੍ਰਧਾਨ ਮੰਤਰੀ ਜੀ ਨਹੀਂ ਸਨਮਾਨ ਕਰ ਰਹੇ, ਉਹ ਖਿਆਲ ਰੱਖਣ ਵੀ ਉਹਨਾਂ ਦਾ ਉਹ ਸੰਘਰਸ਼ ਕਿਹੜੇ ਲੋਕ ਕਰ ਰਹੇ ਨੇ। ਉਹ ਦੇਸ਼ ਦਾ ਕਿਸਾਨ ਮਜ਼ਦੂਰ ਕਰ ਰਿਹਾ, ਉਹ ਵੀ ਆਪਣੀਆਂ ਮੰਗਾਂ ਮਨਾਉਣ ਤੋਂ ਬਗੈਰ ਵਾਪਸ ਜਾਣ ਵਾਲਾ ਨਹੀਂ ਹੈਗਾ।
ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਜੌਨ ਬੌਲੀ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਅਠੱਤਰ ਅਠੱਤਰਵਾਂ ਆਜ਼ਾਦੀ ਦਿਹਾੜਾ ਪ੍ਰਧਾਨ ਮੰਤਰੀ ਵੱਲੋਂ ਔਰ ਦੂਜੀਆਂ ਵੱਖ-ਵੱਖ ਪਾਰਟੀਆਂ ਵੱਲੋਂ, ਕਾਂਗਰਸ ਪਾਰਟੀ, ਅਕਾਲੀ ਦਲ ਪਾਰਟੀ, ਹਰ ਇੱਕ ਪਾਰਟੀਆਂ ਵੱਲੋਂ ਵੱਖ ਮਨਾਇਆ ਜਾ ਰਿਹਾ। ਪਰ ਕਿਸਾਨ ਇਹ ਦਿਨ ਅਸੀਂ ਇਹ ਤੇ ਕਹਿੰਦੇ ਆਜ਼ਾਦ ਹੋ ਗਏ, ਪਰ ਅਸੀਂ ਹਾਲੀ ਤੱਕ ਵੀ ਗੁਲਾਮੀ ਵਿੱਚ ਤੁਰੇ ਫਿਰਦੇ ਹਾਂ। ਗੁਲਾਮੀ ਸਾਨੂੰ ਇਸ ਤਰ੍ਹਾਂ ਦੀ ਵੀ ਜਿਹੜਾ ਸਾਡੇ ਜੋ ਵੀ ਅੱਜ ਤੱਕ ਕਾਰੋਬਾਰ ਸਾਡੇ ਸਾਰੇ ਠੱਪ ਪਏ ਨੇ, ਜਿਸ ਤਰ੍ਹਾਂ ਵੱਡੇ ਵੱਡੇ ਸਾਡੇ ਭਾਰਤਮਾਲਾ ਰੋਡ ਯੋਜਨਾ ਹੋ ਗਈ ਔਰ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਆ ਉਧਰ ਪਾਸੇ-ਪਾਸੇ ਲੱਗਦੇ ਜਾ ਰਹੇ ਆ। ਪੰਜਾਬ ਦੇ ਵਿੱਚ ਜੇ ਕੋਈ ਆ ਰਿਹਾ, ਬਰਬਾਦੀ ਦੇ ਰਾਹ ਤੇ ਤੁਰਿਆ ਆਉਣ ਡਿਆ ਵਾ। ਅਸੀਂ ਅਸੀਂ ਤਾਰ ਕੰਡਾ ਤੋਂ ਪਾਰ ਦੀ ਗੱਲ ਕਰ ਲਈਏ, ਤਾਰ ਕੰਡਾ ਜਦੋਂ ਦੀ ਵੀ ਨੱਬੇ ਸੰਨ ਤੋਂ ਲੱਗੀ ਆ, ਪਰ ਸਾਡੀ ਬੜੀ ਪਰੇਸ਼ਾਨੀ ਉਦੋਂ ਦੀ ਵੱਧਦੀ ਵੱਧ ਜਾ ਰਹੀ ਆ। ਜਿਸ ਤਰ੍ਹਾਂ ਸਾਡੇ ਗੇਟ ਖੋਲ੍ਹਣ ਦਾ ਟਾਈਮ ਉਹ ਕੋਈ ਨਿਸ਼ਚਿਤ ਨਹੀਂ ਆ। ਜਿਹੜੇ ਸਾਡੇ ਉੱਥੋਂ ਦੀ ਕੋਈ ਫਸਲ ਆ, ਉਹ ਫਸਲ ਸੂਰ ਉਜਾੜੀ ਜਾ ਰਹੇ ਆ, ਯਾਨੀ ਕਿ ਅਸੀਂ ਦਿਨ ਬਰ ਦਿਨ ਗੁਲਾਮ ਹੀ ਹੁੰਦੇ ਆ ਰਹੇ ਆ। ਔਰ ਜਿਹੜੀਆਂ ਅੱਜ ਅਠੱਤਰਵੇਂ ਆਜ਼ਾਦੀ ਦਿਹਾੜੇ ਤੇ ਅਸੀਂ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਵੀ ਸਾੜਨੀਆਂ ਨੇ। ਅਸੀਂ ਵਾਹਗੇ ਬਾਰਡਰ ਤੋਂ ਲੈ ਕੇ ਗੋਲਡਨ ਗੇਟ ਅੰਮ੍ਰਿਤਸਰ ਤੱਕ ਟਰੈਕਟਰ ਮਾਰਚ ਕੱਢ ਕੇ ਤੇ ਇੱਕ ਲੋਕਾਂ ਨੂੰ ਸੁਨੇਹਾ ਦੇ ਰਹੇ ਹਾਂ ਵੀ ਆਪਾਂ ਹਾਲੇ ਤੱਕ ਵੀ ਗੁਲਾਮ ਦੇ ਗੁਲਾਮ ਹੀ ਬੈਠੇ ਹਾਂ।
ਹੋਰ ਵੀ ਕਿਸਾਨ ਜਥੇਬੰਦੀਆਂ ਸ਼ਾਮਲ ਹੋ ਰਹੀਆਂ?
ਵੇਖੋ, ਸਾਰੀਆਂ ਜਥੇਬੰਦੀਆਂ ਸ਼ਾਮਲ ਹੋ ਰਹੀਆਂ, ਪੂਰੇ ਭਾਰਤ ਵਿੱਚ ਹੀ ਇਹ ਜਿਹੜਾ ਅੱਜ ਟਰੈਕਟਰ ਮਾਰਚ ਕੱਢ ਰਿਹਾ, ਸਾਰੇ ਪੂਰੇ ਭਾਰਤ ਵਿੱਚ ਹੀ ਹੈ ਜੀ। ਅਸੀਂ ਆਪਣੀ ਜਥੇਬੰਦੀ ਵੱਲੋਂ ਅਟਾਰੀ ਵਾਹਗਾ ਬਾਰਡਰ ਤੋਂ ਗੋਲਡਨ ਗੇਟ ਅੰਮ੍ਰਿਤਸਰ ਤੱਕ ਟਰੈਕਟਰ ਮਾਰਚ ਕੱਢ ਰਹੇ ਹਾਂ।